ਸੀ ਕਿ ਮਾਈਂਡ ਸੈਟ ਕਿਵੇਂ ਹੁੰਦਾ ਇੱਕ ਗੋਲ ਨੂੰ ਅਚੀਵ ਕਰਨ ਦੇ ਲਈ।
ਨਿਊਟਰਲ ਪਲੇਸ ਹੁੰਦੀ ਆ, ਇੱਕ ਸਾਫ਼ ਪੇਜ।
ਪਹਿਲਾਂ ਮਨ ਜਿੱਤਾ, ਮਨ ਜਿੱਤੇ ਜਗਜੀਤ। ਕਈ ਵਾਰੀ ਬੰਦੇ 'ਚ ਸੈਲਫ ਕੌਨਫੀਡੈਂਸ ਹੋਣਾ, ਸੈਲਫ Belief ਹੋਣਾ, ਉਹ ਉਹਦੇ ਲਈ ਆਪਾਂ ਜੇ ਦੱਸੀਏ ਕਿ ਵੀ ਕਿਵੇਂ ਆਪਾਂ ਡਿਸਾਈਡ ਕਰ ਸਕਦੇ ਹਾਂ ਕਿ ਵੀ ਅਸੀਂ ਕੌਂਕਰ ਕਰ ਹੀ ਸਕਦੇ ਮਨ।
Yes. ਹਾਂਜੀ, ਇੱਕ ਸਕੇਅਰਸਿਟੀ ਮਾਈਂਡਸੈਟ, ਇੱਕ ਅਬੰਡੈਂਸ ਮਾਈਂਡਸੈਟ।
ਵੀ ਤੁਹਾਡੀ ਅੱਜ ਦੀ ਸਿਚੁਏਸ਼ਨ ਕੀ ਆ, ਤੁਹਾਡੇ ਹਾਲਾਤ ਕੀ ਨੇ, ਸਰਕਮਸਟੈਂਸਸ ਜਿਹੜੇ ਇਦਾਂ ਦੇ ਹੈਗੇ ਆ ਕਿ ਤੁਸੀਂ ਸੋਚੋ ਹੀ ਉਵੇਂ, ਗੋਲ ਹੀ ਉਵੇਂ ਨਿਰਧਾਰਤ ਕਰੋ ਕਿ ਜਿ- ਜਿਹਨੂੰ ਤੁਸੀਂ ਅਚੀਵ ਕਰਨਾ, ਮਤਲਬ ਜਿਵੇਂ ਕਹਿੰਦੇ ਨੇ ਵੀ ਚਾਦਰ ਵੇਖ ਕੇ ਪੈਰ ਪਸਾਰਨ ਵਾਲੀ ਗੱਲ।
ਪੇਸ਼ੈਂਸ ਤੇ ਡੈਡੀਕੇਸ਼ਨ ਐਂਡ then ਰੀਅਲਾਈਜ਼ਿੰਗ ਵੀ ਹਾਂ।
ਇੱਕ ਬਹੁਤ ਵਧੀਆ ਜ਼ਿੰਦਗੀ ਜਿਉਣ ਵਾਸਤੇ ਜੇ ਆਪਾਂ ਰੋਲ ਮਾਡਲ ਕਿਸੇ ਨੂੰ ਚੁਣਦੇ ਆ ਤੇ ਆਪਾਂ ਕਹਿੰਦੇ ਕਿ ਇਦਾਂ ਦੀ ਸੰਤੁਸ਼ਟ ਜੀ ਲਾਈਫ ਚਾਹੀਦੀ ਆ, ਸੌਖੀ ਜੀ, ਸਾਰੇ ਰਿਸੋਰਸਸ ਹੋਣ, ਤੇ ਉਹ ਨਹੀਂ ਆਪਣਾ ਇੱਕ ਐਂਬੀਸ਼ਨ ਹੋ ਸਕਦਾ।
Yes. ਹਮਮ ਹਾਂਜੀ ਤੁਹਾਨੂੰ ਕਿਹੜੀ ਚੀਜ਼ ਅਟਰੈਕਟ ਕਰਦੀ ਆ, ਤੁਹਾਡਾ ਗੋਲ ਉਹੀ।
ਮੰਨ ਲਓ ਤੁਸੀਂ ਮਟੀਰੀਅਲਿਸਟਿਕ ਹੀ ਰੱਖ ਲਿਆ ਤੇ ਉਹਦੇ ਚ ਸੁਸਾਇਟੀ ਦਾ ਕੀ ਰੋਲ ਵੇਖਦੇ ਆ ਤੁਸੀਂ, ਆਸੇ-ਪਾਸੇ ਜਿਹੜੇ ਆ, ਅ, ਆਪਣੇ ਰਿਸ਼ਤੇ ਨਾਤੇ?
ਹਾਂਜੀ
ਹੂੰ ਹੂੰ
And not everyone who is nice you should be friends with ਜਾਂ close relationship.
ਜਿਹੜੀ ਆਰਟ ਦੀ ਲਾਈਨ, ਉਹਦੀ ਭੁੱਖ ਆ, ਅੰਦਰਲਾ ਗੋਲ ਆ, ਉਹਦਾ Mind set ਆ।
Yes. ਹਾਂ ਹਮਮ
ਕੰਮ ਦੀ ਲਾਈਨ ਆ, ਉਹ ਉਹਨੂੰ ਡਿਸਟਰੈਕਟ ਕਰਕੇ ਕਹਿ ਰਹੀ ਹੈ ਕਿ ਵੀ ਤੂੰ ਇੱਧਰ ਨਹੀਂ ਜਾਣਾਗਾ, ਤੂੰ ਹੋਰ ਵਧਾ ਬਿਜ਼ਨਸ, ਅੱਗੇ ਵਧਾ।
ਹਾਂਜੀ ਹਾਂ।
ਇਹ ਬੰਦਾ ਕਿਤੇ ਨਾ ਕਿਤੇ ਤਾਂ ਬੈਠ ਕੇ ਸੋਚੂ।
ਆਪਦੇ ਤੋਂ ਵਧੀਆ ਲੋਕਾਂ ਨਾਲ ਉੱਠਣਾ ਬਹਿਣਾ ਬਹੁਤ ਜ਼ਰੂਰੀ ਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆਪ ਸਭ ਦਾ ਪੰਜਾਬ ਟੀਵੀ ਤੇ। ਦੋਸਤੋ, ਪ੍ਰੋਗਰਾਮ ਤੰਦਰੁਸਤੀਆਂ ਦੇ ਵਿੱਚ ਅੱਜ ਇੱਕ ਹੋਰ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸੁਪ੍ਰੀਤ ਸਾਡੇ ਨਾਲ ਹੁੰਦੇ ਨੇ, ਜਲਦੀ ਸਵਾਗਤ ਕਰਾਂਗੇ। ਤੰਦਰੁਸਤੀਆਂ ਅ, ਦੇ ਲਈ ਉਹ ਜਿਵੇਂ ਡੈਫੀਨੇਸ਼ਨ ਦਿੰਦੇ ਹੁੰਦੇ ਨੇ ਕਿ ਇਹ ਇੱਕ ਜੀਵਨ ਜਾਂਚ ਹੈ ਜਿਹੜੀ ਕਿ ਇੱਕ ਸਮੇਂ ਦੀ ਜਾਂ ਇੱਕ ਉਮਰ ਦੀ ਸਟੇਜ ਨਹੀਂ ਆ, ਤਾਂ ਉਮਰ ਭਰ ਜਿਹੜੀਆਂ ਮੌਸਮਾਂ ਦੇ ਨਾਲ ਸਰੀਰ ਨੂੰ ਕਿਵੇਂ ਫਾਈਟ ਕਰਨੀ ਪੈਂਦੀ ਤੇ ਸਾਡੇ ਦਿਮਾਗ ਨੂੰ ਜਾਂ ਮਾਈਂਡ ਸੈੱਟ ਜਿਹੜਾ ਹੈਗਾ ਉਹਨੂੰ ਸਾਡੇ ਸਮਾਜ ਦੇ ਵਿੱਚ ਜਿਹੜੀ ਰਿਸ਼ਤਿਆਂ ਦੀ ਉਥਲ ਪੁਥਲ ਆ ਉਹਦੇ ਨਾਲ ਕਿਵੇਂ ਸਟਰਗਲ ਕਰਨਾ ਪੈਂਦਾ। ਤੇ ਤੰਦਰੁਸਤੀ ਹਮੇਸ਼ਾ ਹੀ ਸਟਾਰਟ ਹੁੰਦੀ ਹੈ ਜਦੋਂ ਤੁਸੀਂ ਕਿਸੇ ਵੀ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਆਪਾਂ ਕਹਿੰਦੇ ਨੇ ਜਾਂਦੇ ਜਾਂਦੇ ਇੱਕ ਸਟੇਜ ਜਿਹੜੀ ਆਉਂਦੀ ਆ ਕਿ ਤੁਸੀਂ ਕਿਵੇਂ ਪੇਸ਼ੇ ਦੇ ਵਿੱਚ ਪੈਣਾ, ਨੌਕਰੀ ਦੇ ਜਾਂ ਬਿਜ਼ਨਸ 'ਚ ਪੈਣਾ, ਤੇ ਤੰਦਰੁਸਤੀ ਵੀ ਬਚਪਨ ਤੋਂ ਸਟਾਰਟ ਹੁੰਦੀ ਆ। ਸੋ ਨਿੱਕੀ ਨਿੱਕੀਆਂ ਗੱਲਾਂ ਦੇ ਨਾਲ ਓਵਰਆਲ ਕਨਸੈਪਟ ਤੇ ਬਰੀਕੀਆਂ ਲੈ ਕੇ ਸਾਡੇ ਨਾਲ ਹਾਜ਼ਰ ਹੁੰਦੇ ਨੇ ਸੁਪ੍ਰੀਤ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸੁਪ੍ਰੀਤ।
ਸਤਿ ਸ਼੍ਰੀ ਅਕਾਲ।
ਸੁਪ੍ਰੀਤ, ਅੱਜ ਦਾ ਜਿਹੜਾ ਆਪਾਂ ਗੱਲਬਾਤ ਕਰਨ ਦਾ ਇੱਕ ਵਿਸ਼ਾ ਜਿਹੜਾ ਆਪਾਂ ਓਰੀਐਂਟਡ ਹੈਗਾ, ਉਹ ਆਪਾਂ ਕਹਿੰਦੇ ਨੇ ਕਿ ਵੀ ਕੋਈ ਗੋਲ ਆਪਾਂ ਰੱਖ ਲੈਂਦੇ ਹਾਂ ਤੇ ਗੋਲ ਨੂੰ ਅਚੀਵ ਕਰਨਾ।
ਹਾਂਜੀ ਹਮਮ
ਸੋ ਉਹੀ ਗੱਲ ਆ ਕਿ ਵੀ ਜਦੋਂ ਆਪਾਂ ਕੁਛ ਸਟੇਜ ਦੇ ਨਾਲ ਰਿਲੇਟਡ ਨਹੀਂ ਹੁੰਦੇ, ਕਿਸੇ ਟਾਈਮ ਕੋਈ ਵੀ ਗੋਲ ਆਪਾਂ ਅ, ਆਪਾਂ ਨਿਰਧਾਰਤ ਕਰ ਲੈਂਦੇ ਹਾਂ, ਆਪਾਂ ਆਪਦੇ ਮਨ ਦੇ ਵਿੱਚ ਸੋਚ ਲੈਂਦੇ ਹਾਂ, ਤੇ ਉਹਦੇ ਲਈ ਮਾਈਂਡ ਸੈੱਟ ਜਿਹੜਾ ਇੱਕ ਵਰਡ ਆਉਂਦਾ ਉਹਦੇ ਆਲੇ ਦੁਆਲੇ ਘੁੰਮਾਂਗੇ ਅੱਜ।
ਹਾਂਜੀ ਹਮਮ
ਪਹਿਲਾਂ ਓਵਰਆਲ ਦੱਸੀਏ ਕਿ ਮਾਈਂਡ ਸੈੱਟ ਕਿਵੇਂ ਹੁੰਦਾ ਇੱਕ ਗੋਲ ਨੂੰ ਅਚੀਵ ਕਰਨ ਦੇ ਲਈ।
ਹਾਂਜੀ।
um ਤੁਹਾਡੇ ਮਾਈਂਡਸੈਟ ਨੂੰ ਡਾਇਰੈਕਸ਼ਨ ਦਿੰਦਾ ਜਿਹੜਾ ਤੁਹਾਡਾ ਸਬਕੌਂਸ਼ੀਅਸ ਮਾਈਂਡ ਆ। ਤੁਹਾਡਾ ਸਬਕੌਂਸ਼ੀਅਸ ਮਾਈਂਡ ਇੱਕ ਪਲੇਸ ਆ ਜਿੱਥੇ ਤੁਹਾਡੀ ਇਨਫੋਰਮੇਸ਼ਨ ਸਟੋਰ ਹੁੰਦੀ ਹੈ, ਪ੍ਰੋਸੈਸ ਹੁੰਦੀ ਹੈ ਤੇ ਅਕਸਰ ਤੁਹਾਨੂੰ ਪਤਾ ਵੀ ਨਹੀਂ ਲੱਗਦਾ।
ਹੂੰ ਹੂੰ
um, ਤੁਸੀਂ ਕੌਨਸ਼ੀਅਸਲੀ ਉਹਨਾਂ ਚੀਜ਼ਾਂ ਨੂੰ ਸਟੋਰ ਨਹੀਂ ਕਰ ਰਹੇ ਹੁੰਦੇ, ਤੁਹਾਡੀ ਬਾਡੀ ਡਿਟੈਕਟ ਕਰ ਰਹੀ ਹੈ ਚੀਜ਼ਾਂ ਤੁਹਾਡੇ ਆਲੇ ਦੁਆਲੇ ਜਿਹੜੀਆਂ ਹੋ ਰਹੀਆਂ। ਤੇ ਆਫ ਵੀ ਇਹ ਇੱਕ ਨਿਊਟਰਲ ਪਲੇਸ ਹੁੰਦੀ ਆ, ਇੱਕ ਸਾਫ਼ ਪੇਜ ਵਾਂਗੂ, ਤੇ ਜੋ ਕੁਛ ਤੁਸੀਂ ਉੱਤੇ ਲਿਖੋਗੇ, ਜੋ ਕੁਛ ਉਹਨੂੰ ਫੀਡ ਕਰੋਗੇ, ਉਹਨੇ ਉਹੀ ਚੀਜ਼ਾਂ ਤੁਹਾਡੀ ਐਕਚੁਅਲ ਲਾਈਫ ਦੇ ਵਿੱਚ ਲੈ ਕੇ ਆਉਣੀਆਂ। ਫੋਰ ਐਗਜ਼ਾਮਪਲ, ਨੈਗੇਟਿਵਿਟੀ ਸੋਚੋਗੇ ਤਾਂ ਤੁਹਾਨੂੰ ਹੌਲੀ ਹੌਲੀ ਉਹ ਨੈਗੇਟਿਵ ਇੰਪਲੀਮੈਂਟੇਸ਼ਨ ਦਿਖਣ ਲੱਗ ਜੂ ਆਪਦੀ ਜ਼ਿੰਦਗੀ 'ਚ। ਸੋ ਇਹੀ ਪਹਿਲਾ ਸਟੈਪ ਆ ਮਾਈਂਡਸੈਟ ਦਾ ਵੀ, ਤੇ ਮਾਈਂਡਸੈਟ ਕੌਂਕਰ ਕਰਨਾ ਪਹਿਲਾ ਸਟੈਪ ਆ ਤਰੱਕੀ ਦਾ।
ਪਹਿਲਾਂ ਮਨ ਜਿੱਤਾ, ਮਨ ਜਿੱਤੇ ਜਗਜੀਤ।
ਹਾਂਜੀ।
ਮਨ ਨੂੰ ਜਿੱਤਣਾ, ਜਿਵੇਂ ਆਪਾਂ ਕਹਿੰਦੇ ਨੇ ਵੀ ਮਨ ਨੂੰ ਦੱਸਣਾ ਕਿ ਵੀ ਅਸੀਂ ਕੀ ਅਚੀਵ ਕਰਨਾ, ਸੋ ਮਨ ਹੀ ਤਾਂ ਮਨ ਨੂੰ ਦੱਸਦਾ।
ਹਮਮ ਹਾਂਜੀ।
ਤੇ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਵੀ ਆਪਾਂ ਜਿਵੇਂ ਆਪਦੇ ਆਪ 'ਚ ਕਈ ਵਾਰੀ ਥੋੜ੍ਹੀ ਜਿਹੀ ਡਾਊਟ ਹੁੰਦੀ, ਸੈਲਫ ਡਾਊਟ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਆਪਾਂ ਟੌਪਿਕ ਸੀ ਆਪਣਾ ਇੱਕ ਪ੍ਰੋਗਰਾਮ ਦੇ ਵਿੱਚ ਇੰਪੋਸਟਰ ਸਿੰਡਰਮ।
ਹਮਮ ਹਾਂਜੀ।
ਗੋਲ ਕਈ ਤਰ੍ਹਾਂ ਦੇ ਹੋ ਸਕਦੇ ਆ, ਪਰ ਕਈ ਵਾਰੀ ਬੰਦੇ 'ਚ ਸੈਲਫ ਕੌਨਫੀਡੈਂਸ ਹੋਣਾ, ਸੈਲਫ ਬਲੀਫ ਹੋਣਾ, ਉਹ ਉਹਦੇ ਲਈ ਆਪਾਂ ਜੇ ਦੱਸੀਏ ਕਿ ਵੀ ਕਿਵੇਂ ਆਪਾਂ ਡਿਸਾਈਡ ਕਰ ਸਕਦੇ ਹਾਂ ਕਿ ਵੀ ਅਸੀਂ ਕੌਂਕਰ ਕਰ ਹੀ ਸਕਦੇ ਮਨ।
ਹਮਮ ਯੈਸ। ਹਾਂਜੀ, um ਦੋ ਤਰ੍ਹਾਂ ਦੇ ਮਾਈਂਡਸੈਟ ਹੁੰਦੇ ਆ, ਇੱਕ ਸਕੇਅਰਸਿਟੀ ਮਾਈਂਡਸੈਟ, ਇੱਕ ਅਬੰਡੈਂਸ ਮਾਈਂਡਸੈਟ। ਜਿਹੜਾ ਸਕੇਅਰਸਿਟੀ ਮਾਈਂਡਸੈਟ ਆ, ਉਹ ਤੁਹਾਨੂੰ ਲੈ ਤੁਹਾਨੂੰ ਐਂ ਲੱਗਦਾ ਚੀਜ਼ਾਂ ਦੀ ਲੈਕ ਆ, um, ਵੀ ਮੈਂ ਇਹ ਚੀਜ਼ ਨਹੀਂ ਅਚੀਵ ਕਰ ਸਕਦਾ, ਇਹ ਚੀਜ਼ ਮੇਰੇ ਲਈ ਨਹੀਂ ਗੀ, ਘਾਟ ਰਹਿੰਦੀ ਹੈ ਤੁਹਾਨੂੰ ਹਮੇਸ਼ਾ ਚੀਜ਼ਾਂ ਦੀ ਲੱਗਦਾ ਗਾ, ਹਨਾ, ਤਰੱਕੀ ਦੀ, ਪੈਸੇ ਦੀ, ਕੌਨਫੀਡੈਂਸ ਦੀ, ਐਕਸ ਓਵਰਆਲ ਸਟ੍ਰੈਸ ਰਹਿੰਦੀ ਹੈ ਤੁਹਾਡੇ ਉੱਤੇ। ਵੇਅਰਐਜ਼ ਅਬੰਡੈਂਸ ਮਾਈਂਡਸੈਟ ਆ ਜਿਹੜਾ, ਉਹ ਪੂਰਾ ਉਲਟ ਆ, ਹਨਾ। ਤੁਹਾਨੂੰ ਲੱਗਦਾ ਅਨਫ ਆ, ਮੇਰੇ ਕੋਲੇ ਪੈਸਾ ਵਧੀਆ ਗਾ, ਹਨਾ, ਹੋਰ ਕਮਾ ਲੂੰ ਕੋਈ ਨਾ। ਤੁਹਾਨੂੰ ਐਂ ਲੱਗਦਾ ਵੀ ਇਸ ਦੁਨੀਆ ਤੇ ਹਰ ਬੰਦੇ ਲਈ ਤਰੱਕੀ ਕਰਨ ਨੂੰ ਜਗ੍ਹਾ ਹੈਗੀ ਆ।
ਹੂੰ ਹੂੰ
ਤੇ this is the difference ਜਿਹੜਾ ਇੱਕ ਸਕਸੈਸਫੁਲ ਬੰਦੇ ਦੀ ਲਾਈਫ ਦੇ ਵਿੱਚ ਆ ਤੇ ਇੱਕ ਨਾਟ ਸੋ ਸਕਸੈਸਫੁਲ ਬੰਦਾ, ਕਿਉਂਕਿ ਹਰ ਇੱਕ ਸਕਸੈਸਫੁਲ ਬੰਦੇ ਦਾ ਇੱਕ ਕਾਮਨ ਚੀਜ਼ ਆ, ਉਹ ਹੈਗਾ ਅਬੰਡੈਂਸ ਮਾਈਂਡਸੈਟ। ਕੋਈ ਵੀ ਸਕਾਰਸਿਟੀ ਮਾਈਂਡਸੈਟ ਵਾਲਾ ਬੰਦਾ ਕਦੇ ਤਰੱਕੀ ਨਹੀਂ ਕਰ ਸਕਦਾ। ਤੁਸੀਂ ਉੱਪਰਲੇ ਅਹੁਦਿਆਂ ਤੇ ਕੋਈ ਵੀ ਉਹੋ ਜਿਹੇ ਮਾਈਂਡਸੈਟ ਵਾਲਾ ਬੰਦਾ ਨਹੀਂ ਦੇਖੋਗੇ।
ਹੂੰ ਸੌਖੇ ਜੇ ਆਪਾਂ ਵਰਡਿੰਗ 'ਚ ਦੇਖੀ ਤਾਂ ਮੈਨੂੰ ਜਿੰਨੀ ਕੁ ਸਮਝ ਆਈ ਆ ਸਕੈਰਸਿਟੀ ਤੇ ਅਬੰਡੈਂਸ ਦੀ, ਜਿਵੇਂ ਇੱਕ ਸਕੈਰਸਿਟੀ ਮਾਈਂਡ ਵਾਲਾ ਬੰਦਾ ਉਹ ਕਹਿ ਸਕਦਾ ਕਿ ਗਲਾਸ ਅੱਧਾ ਖਾਲੀ ਆ, ਤੇ ਅਬੰਡੈਂਸ ਵਾਲਾ ਕਹਿੰਦਾ ਵੀ ਗਲਾਸ ਅੱਧਾ ਭਰਿਆ, ਹੋਰ ਭਰ ਲਾਂਗੇ, ਕੋਈ ਚੱਕਰ ਨਹੀਂ ਹੈ।
ਹਾਂਜੀ। ਅੱਧਾ ਭਰਿਆ ਗਾ। ਹਾਂਜੀ।
ਇਹ ਇਹ ਸੈਲਫ ਕੌਨਫੀਡੈਂਸ ਦੀ ਗੱਲ ਆ, ਬਹੁਤ ਵਧੀਆ ਟਰਮੀਨੋਲੋਜੀ ਆ।
ਹਾਂਜੀ। ਹਮਮ
ਜੇ ਆਪਾਂ ਇਹ ਦੇਖੀਏ ਸੁਪ੍ਰੀਤ ਕਿ ਵੀ ਗੋਲ ਤਾਂ ਹਰ ਕੋਈ ਚਾਹੁੰਦਾ ਵੀ ਮੈਂ ਬਹੁਤ ਤਕੜਾ ਬਿਜ਼ਨਸਮੈਨ ਹੋਵਾਂ, ਮੈਂ ਬਹੁਤ ਤਕੜਾ, ਜਿਵੇਂ ਆਪਾਂ ਕਹਿੰਦੇ ਨੇ ਇੰਡਸਟਰੀ ਦੇ ਵਿੱਚ ਕੋਈ ਇੱਦਾਂ ਦੀ ਮੇਰੀ ਸੀਰੀਜ਼ ਚੱਲ ਰਹੀ ਹੋਵੇ, ਹਨਾ, ਬੜੀਆਂ ਇੱਦਾਂ ਦੀਆਂ ਸਫਲਤਾਵਾਂ ਦੀਆਂ ਨਿਸ਼ਾਨੀਆਂ ਹੈਗੀਆਂ ਕਿ ਵੀ ਮੈਂ ਆਹ ਗੋਲ ਅਚੀਵ ਕਰਨਾ, ਮੈਂ ਕਿਸੇ ਇਸ ਚੀਜ਼ ਦਾ ਸੀ ਈ ਓ ਹੋਵਾਂ, ਮੈਂ ਇਸ ਚੀਜ਼ ਦਾ ਐਲਨ ਮਸਕ ਹੋਵਾਂ, ਮਾਰਕ ਜ਼ਕਰਬਰਗ ਹੋਵਾਂ।
ਹਾਂਜੀ। ਹਮਮ ਯੈਸ। ਹਾਂਜੀ। ਹਮਮ
ਪਰ ਇਹਦੇ ਲਈ ਕੀ ਇਹ ਡਿਪੈਂਡ ਨਹੀਂ ਕਰਦਾ ਕਿ ਵੀ ਤੁਹਾਡੀ ਅੱਜ ਦੀ ਸਿਚੁਏਸ਼ਨ ਕੀ ਆ, ਤੁਹਾਡੇ ਹਾਲਾਤ ਕੀ ਨੇ, ਸਰਕਮਸਟੈਂਸਸ ਜਿਹੜੇ ਇੱਦਾਂ ਦੇ ਹੈਗੇ ਆ, ਕਿ ਤੁਸੀਂ ਸੋਚੋ ਹੀ ਉਵੇਂ, ਗੋਲ ਹੀ ਉਵੇਂ ਨਿਰਧਾਰਤ ਕਰੋ ਕਿ ਜਿਹਨੂੰ ਤੁਸੀਂ ਅਚੀਵ ਕਰਨਾ, ਮਤਲਬ ਜਿਵੇਂ ਕਹਿੰਦੇ ਨੇ ਵੀ ਚਾਦਰ ਵੇਖ ਕੇ ਪੈਰ ਪਸਾਰਨ ਵਾਲੀ ਗੱਲ।
ਹਮਮ Um, ਕੰਪਲੀਟਲੀ ਨਾਟ, ਕਿਉਂਕਿ ਜਿਹੜੇ ਵੱਡੇ ਅਹੁਦਿਆਂ ਤੇ ਲੋਕ ਬੈਠੇ, ਫੋਰ ਐਗਜ਼ਾਮਪਲ ਆਪਾਂ ਰੋਨਾਲਡੋ, ਮੈਸੀ ਦੀ ਗੱਲ ਕਰਦੇ ਹਾਂ, ਹਰ ਇੱਕ ਬੱਚਾ ਵੱਡਾ ਜਾਣਦਾ ਉਹਨਾਂ ਨੂੰ।
ਹੂੰ
ਜਿਹੜੇ ਹਾਲਾਤਾਂ 'ਚ ਉਹ ਵੱਡੇ ਹੋਏ ਸੀ, ਜਿਹੜੇ ਹਾਲਾਤਾਂ 'ਚ ਉਹਨਾਂ ਦਾ ਜਨਮ ਹੋਇਆ ਸੀ, ਤੁਸੀਂ ਉਹਨਾਂ ਨੂੰ ਦੇਖ ਕੇ ਕਹਿ ਨਹੀਂ ਸਕਦੇ ਵੀ ਅੱਜ ਜਿਸ ਮੁਕਾਮ ਤੇ ਉਹ ਬੈਠੇ ਆ, ਉਹ ਹੋ- ਅਮ, ਪਹੁੰਚ ਸਕਦੇ ਸੀ ਉੱਥੋਂ ਤੱਕ।
ਹੂੰ
ਤਾਂ ਹੀ ਸ- ਵੱਡਾ ਸੋਚੋ, ਨਿਸ਼ਾਨਾ ਵੱਡਾ ਰੱਖੋ।
ਹੂੰ
ਜੇ ਤੁਸੀਂ ਆਪਦੇ ਆਪ ਨੂੰ ਪਛਾਣ ਲਿਆ, ਆਪਦੇ ਆਪ ਇਨ- ਆਪਦੇ ਵਾ- ਆਪ ਵਿੱਚ ਇੰਨਾ ਕੌਨਫੀਡੈਂਸ ਪੈਦਾ ਕਰ ਲਿਆ ਵੀ ਮੈਂ ਇਸ ਗੋਲ ਦੇ ਕਾਬਲ ਆ, ਮੈਂ ਉੱਥੋਂ ਤਾਈਂ ਪਹੁੰਚਣਾ ਹੀ ਪਹੁੰਚਣਾ ਗਾ, ਤੇ ਤੁਸੀਂ ਰਸਤਾ ਅਪਣਾ ਲਿਆ, ਤੁਹਾਨੂੰ ਓਪਰਚੁਨਿਟੀਜ਼ ਆਪਣੇ ਆਪ ਹੀ ਆਪ ਦਿਖਣ ਲੱਗ ਜਾਣਗੀਆਂ। ਤੁਸੀਂ ਆਪਦੇ ਆਪ ਨੂੰ ਡੈਡੀਕੇਟ ਕਰਤਾ ਉਸ ਚੀਜ਼ ਵੱਲ, ਤੁਸੀਂ ਹੌਲੀ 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 ਉੱਥੋਂ ਤਾਈਂ ਪਹੁੰਚੋਗੇ।
ਹੂੰ
ਇਹ ਆਪਾਂ ਜੇ ਸੋਚੀਏ, ਇੱਕ ਸੀਡਲਿੰਗ ਆ, um, ਕੋਈ ਬੀਜ ਆ, ਜਦੋਂ ਆਪਾਂ ਉਹਨੂੰ ਪਲਾਂਟ ਕਰਦੇ ਆ, ਉਹ ਅਗਲੇ ਦਿਨ ਹੀ ਨਹੀਂ ਵੱਡਾ ਹੋ ਜਾਂਦਾ।
ਹੂੰ ਹੂੰ ਹੂੰ
It takes time, ਹਨਾ? ਉਹਨੂੰ ਤੁਸੀਂ ਵਾਟਰ ਕਰਦੇ ਆ, ਉਹਨੂੰ ਸਨਲਾਈਟ ਦਿੰਦੇ ਆ, ਤੇ ਹੌਲੀ ਹੌਲੀ ਥੋੜਾ ਥੋੜਾ ਵੱਡਾ ਹੁੰਦਾ, ਉਹ ਇੱਕ ਵੱਡਾ ਦਰਖਤ ਬਣਦਾ। ਉਸੇ ਤਰ੍ਹਾਂ ਸਕਸੈਸ ਆ।
ਹੂੰ
ਉਹ ਕੱਲ ਅੱਜ ਗੋਲ ਤੈਅ ਕੀਤਾ, ਕੱਲ ਨੂੰ ਹੀ ਨਹੀਂ ਤੁਸੀਂ ਉੱਥੋਂ ਤਾਈਂ ਪਹੁੰਚਣਾ। It's going to take time, ਹਨਾ? ਹੌਲੀ ਹੌਲੀ ਤੁਸੀਂ ਸਟੈਪਸ ਲਓਗੇ ਛੋਟੇ ਛੋਟੇ, ਤੇ ਤੁਹਾਨੂੰ ਕਦੇ ਕਦੇ ਅੱਕੋਗੇ ਵੀ, ਤੁਹਾਨੂੰ ਲੱਗੂਗਾ ਵੀ ਨਹੀਂ, ਵੀ ਹੋਣਾ ਨਹੀਂ, ਮੈਂ ਬਹੁਤ ਦੂਰ ਹਾਂ ਉਸ ਚੀਜ਼ ਤੋਂ।
ਹੂੰ
ਪਰ ਆਪਦੇ ਆਪ ਨੂੰ ਪੰਜ ਸਾਲਾਂ 'ਚ ਦੇਖੋਗੇ, ਰਿਫਲੈਕਟ ਕਰੋਗੇ, ਜਿੱਥੋਂ ਮੈਂ ਸ਼ੁਰੂ ਕੀਤਾ ਸੀ ਬਹੁਤ ਫਰਕ ਆ ਅੱਜ, ਹਨਾ? ਤੁਹਾਨੂੰ ਉਹ ਸਾਰੀ ਜਰਨੀ ਦਿਖੂਗੀ ਤੇ ਹਨੇਰੀਆਂ ਵੀ ਆਉਣਗੀਆਂ ਵਿੱਚ ਦੀ, ਤੁਹਾਨੂੰ ਆਊਟਸਾਈਡ ਐਕਸਟਰਨਲ ਨੋਇਜ਼ਸ ਵੀ ਬਹੁਤ ਹੋਣਗੀਆਂ ਜਿਹੜੀਆਂ ਤੁਹਾਨੂੰ ਕਹਿਣਗੀਆਂ ਨਹੀਂ ਕਰ ਸਕਦਾ, ਕਿੱਥੇ ਤੂੰ ਆ, ਕਿੱਥੇ ਉਹ ਗੋਲ ਆ, ਹਨਾ?
ਹੂੰ
ਤੇ ਪਰ ਜਦੋਂ ਹਨੇਰੀਆਂ ਆਉਂਦੀਆਂ, ਸਟੋਰਮਸ ਆਉਂਦੇ ਆ, ਜੇ ਤੁਹਾਡੇ ਵੈਲਿਊਜ਼, ਤੁਹਾਡੀਆਂ ਰੂਟਸ ਪੂਰੀਆਂ ਕਨੈਕਟਡ ਆ, ਸਟਰੋਂਗ ਆ ਤੁਹਾਡੇ ਰੂਟਸ, ਤੁਹਾਨੂੰ ਕੋਈ ਵੀ ਹਨੇਰੀ ਉਸ ਚੀਜ਼ ਤੋਂ ਪਰਾਂ ਨਹੀਂ ਕਰ ਸਕਦੀ, ਡਿਸਟਰੈਕਟ ਨਹੀਂ ਕਰ ਸਕਦੀ, ਤੋੜ ਨਹੀਂ ਸਕਦੀ ਗੀ।
ਹੂੰ
ਸੋ it patience ਤੇ ਡੈਡੀਕੇਸ਼ਨ ਐਂਡ then ਰੀਅਲਾਈਜ਼ਿੰਗ ਵੀ ਹਾਂ, ਮੈਂ ਉੱਥੋਂ ਤਾਈਂ ਪਹੁੰਚਣਾ ਗਾ, ਉਹਦੇ ਵੱਲ ਮੂੰਹ ਕਰਕੇ ਤੁਸੀਂ ਪਹੁੰਚ ਸਕਦੇ ਆ।
ਜਿਵੇਂ ਆਪਾਂ ਸਟਾਰਟਿੰਗ ਦੀ ਗੱਲ ਕੀਤੀ ਨਾ ਤੰਦਰੁਸਤੀ, ਸੋ ਇਹੀ ਆ ਕਿ ਵੀ ਪ੍ਰੋਬਲਮਸ ਨੂੰ ਫੇਸ ਕਰਨ ਦੇ ਲਈ ਤੁਹਾਡੇ ਕੋਲੇ ਜਿਹੜਾ ਬੈਕਅਪ ਉਹ ਹੋਵੇ ਸਰੀਰ ਦਾ, ਜਿਵੇਂ ਕਹਿੰਦੇ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ ਸਾਨੂੰ ਮੌਸਮ ਨਹੀਂ ਇਫੈਕਟ ਕਰ ਸਕਦੇ।
ਹਾਂਜੀ। ਹਮਮ ਹਾਂਜੀ।
ਤੇ ਕੌਂਸ਼ੀਅਸ ਮਾਈਂਡ ਦੀ ਤੁਸੀਂ ਗੱਲ ਕੀਤੀ ਸੀਗੀ, ਤੇ ਅਨਕੌਂਸ਼ੀਅਸ ਮਾਈਂਡ ਜਿਹੜਾ ਸਾਡੇ ਕੋਲੇ ਬੈਕਅਪ ਆ, ਅਨਕੌਂਸ਼ੀਅਸ ਮਾਈਂਡ ਦੇ ਵਿੱਚ ਸਾਡੇ ਕੋਲੇ ਅਚੇਤ ਮਨ ਦੇ ਵਿੱਚ ਬਹੁਤ ਚੀਜ਼ਾਂ ਪਈਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸਟਰੋਂਗ ਵਿਜ਼ਨ ਦਿੰਦੀਆਂ ਕਿ ਵੀ ਅਸੀਂ ਅਡੋਲ ਰਹਿਣਾ।
ਹਮਮ ਹਾਂਜੀ। ਹਮਮ ਯੈਸ। ਹਾਂਜੀ। ਹਮਮ
ਸੋ ਸੁਪ੍ਰੀਤ, ਇਹ ਇਹ ਤਾਂ ਗੱਲਾਂ ਹੁੰਦੀਆਂ ਜਿਵੇਂ ਆਪਾਂ ਕੋਈ ਗੋਲ ਅਚੀਵ ਕਰਨਾ, ਜੇ ਕਿਸੇ ਨੇ ਡਿਸਾਈਡ ਕਰ ਲਿਆ, ਲੱਖਾਂ ਕਰੋੜਾਂ ਦੁਨੀਆਂ ਦੇ ਵਿੱਚੋਂ ਕੁਛ ਹੀ ਲੋਕ ਮੈਸੀ ਬਣਦੇ, ਕੁਛ ਹੀ ਜਿਹੜੇ ਆਪਾਂ ਕਹਿ ਦਿੰਦੇ ਵੀ ਇੱਕ ਨਾਮ ਬਣਦੇ ਜਿਨ੍ਹਾਂ ਦੇ ਅਚੀਵਮੈਂਟਸ ਹੁੰਦੀਆਂ, ਪਰ ਨਾਰਮਲ ਲਾਈਫ ਵੀ ਜਿਉਂ ਰਹੇ ਲੋਕ, ਉਹ ਵੀ ਸੈਟੀਸਫਾਈ ਹੁੰਦੇ ਨੇ, ਸੰਤੁਸ਼ਟ ਹੁੰਦੇ ਨੇ।
ਹਮਮ ਹਾਂਜੀ। ਹਮਮ ਯੈਸ। ਹਾਂਜੀ। ਯੈਸ। ਹਮਮ
ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਕ ਅਮੀਰ ਬਣਨ ਦੀ ਥਾਂ ਤੇ, ਇੱਕ ਵੱਡਾ ਨਾਮ ਬਣਨ ਦੀ ਥਾਂ ਤੇ, ਇੱਕ ਬਹੁਤ ਵਧੀਆ ਜ਼ਿੰਦਗੀ ਜਿਉਣ ਵਾਸਤੇ ਜੇ ਆਪਾਂ ਰੋਲ ਮਾਡਲ ਕਿਸੇ ਨੂੰ ਚੁਣਦੇ ਆ ਤੇ ਆਪਾਂ ਕਹਿੰਦੇ ਕਿ ਇਦਾਂ ਦੀ ਸੰਤੁਸ਼ਟ ਜੀ ਲਾਈਫ ਚਾਹੀਦੀ ਆ, ਸੌਖੀ ਜੀ, ਸਾਰੇ ਰਿਸੋਰਸਸ ਹੋਣ, ਤੇ ਉਹ ਨਹੀਂ ਆਪਣਾ ਇੱਕ ਐਂਬੀਸ਼ਨ ਹੋ ਸਕਦਾ?
ਹਮਮ ਯੈਸ। ਹਮਮ ਹਾਂਜੀ um ਗੋਲ ਨੂੰ ਅਸੀਂ ਅਕਸਰ ਹੀ ਪੈਸੇ ਤੇ ਫੇਮ ਨਾਲ ਐਸੋਸੀਏਟ ਕਰ ਲੈਂਦੇ ਹਾਂ, ਪਰ ਗੋਲ ਕੁਛ ਵੀ ਹੋ ਸਕਦਾ।
ਹੂੰ
um ਚਾਹੇ ਉਹ ਪੈਸਾ ਹੋਵੇ, ਬਹੁਤ ਸਾਰਾ ਮਿਲੀਅਨਰ ਬਣਨਾ, ਕਿਸੇ ਦਾ ਸੌਕਰ ਪਲੇਅਰ ਬਣਨਾ, ਪਰ ਗੋਲ ਇਹ ਵੀ ਹੋ ਸਕਦਾ ਵੀ ਮੈਂ ਆਪਦੇ ਆਲੇ ਦੁਆਲੇ ਰਿਸ਼ਤਿਆਂ ਨੂੰ ਮਜ਼ਬੂਤ ਰੱਖਣਾ ਗਾ, ਮੈਂ ਇੱਕ ਸੋਹਣੀ ਰਿਲੇਸ਼ਨਸ਼ਿਪ ਵਿੱਚ ਰਹਿਣਾ ਗਾ, ਮੈਂ ਸੋਹਣਾ ਖਾਣਾ ਪੀਣਾ ਗਾ।
ਹੂੰ
It could be anything. ਇਹਦੀ ਕੋਈ ਸਕੇਲ ਨਹੀਂ ਗੀ ਵੀ ਇੰਨਾ ਵੱਡਾ ਹੀ ਗੋਲ ਹੋਣਾ ਚਾਹੀਦਾ।
ਹੂੰ
ਤੁਹਾਨੂੰ ਕਿਹੜੀ ਚੀਜ਼ ਅਟਰੈਕਟ ਕਰਦੀ ਆ, ਤੁਹਾਡਾ ਗੋਲ ਉਹੀ ਆ, ਹਨਾ। ਗੋਲਸ ਇਕੱਲੇ ਕਰੀਅਰ ਓਰੀਐਂਟੇਟਡ ਨਹੀਂ ਹੁੰਦੇਗੇ, ਆਫਨ ਅਸੀਂ ਉਹਨਾਂ ਨਾਲ ਐਸੋਸੀਏਟ ਕਰ ਲੈਂਦੇ ਹਾਂ। ਹਰ ਫੀਲਡ ਦੇ ਵਿੱਚ ਬੰਦਾ ਗੋਲ ਰੱਖ ਸਕਦਾ ਗਾ, ਹਨਾ, ਆਪਦੇ ਜ਼ਿੰਦਗੀ ਦੇ ਹਰ ਐਸਪੈਕਟ 'ਚ।
ਹੂੰ
So it really doesn't matter, ਤੁਸੀਂ ਕੀ ਚਾਹੁੰਦੇ ਆ ਉਹ ਮੈਟਰ ਕਰਦਾ ਗਾ।
ਇਹ ਆਪਣੇ ਅੰਦਰ ਪਿਆਰ ਦੀ ਗੱਲ ਹੁੰਦੀ ਹੈ ਦੋਸਤੋ। ਵਾਕਈ ਸੁਪ੍ਰੀਤ ਨੇ ਬਹੁਤ ਖੂਬਸੂਰਤ ਗੱਲ ਕੀਤੀ ਆ ਕਿ ਅਸੀਂ ਗੋਲ ਉਹ ਰੱਖੀਏ ਕਿ ਜਿੱਥੇ ਸਾਡੀ ਸੈਟਿਸਫੈਕਸ਼ਨ ਹੈਗੀ ਆ। ਕੱਲੀ ਆਪਾਂ ਕਹਿੰਦੇ ਨੇ ਵੀ ਲੋਕਾਂ ਨੂੰ ਦਿਖਾਉਣ ਦੇ ਲਈ ਵੱਡੀਆਂ ਗੱਡੀਆਂ, ਵੱਡੇ ਘਰ ਤੇ ਪੈਸੇ ਦੀ ਜਿਹੜੀ ਉਹ ਚਮਕ ਦਮਕ ਆ, ਉਹ ਕੱਲੀ ਗੋਲ ਨਹੀਂ ਹੁੰਦੀ ਗੀ।
ਹਾਂਜੀ ਹਮ ਹਾਂਜੀ, ਉਹ ਫਿਰ ਮਟੀਰੀਅਲ ਮਟੀਰੀਅਲਿਸਟਿਕ ਅਟਰੈਕਟ ਅਟਰੈਕਸ਼ਨ ਆ ਜਾਂਦੀ ਆ, ਉਹ ਫਿਰ ਗੋਲ ਨਹੀਂ ਹੁੰਦਾ ਗਾ।
ਸੋ ਹਾਂਜੀ, ਸੋ ਰਿਸ਼ਤਿਆਂ ਨੂੰ ਮਜ਼ਬੂਤ ਬਣਾਉਣਾ, ਜਿਹੜਾ ਇੱਕ ਆਨੰਦਮਈ ਮਾਹੌਲ ਦੇ ਵਿੱਚ ਰਹਿਣਾ, ਸੋ ਉਹ ਚੀਜ਼ ਹੁੰਦੀ ਆ ਕਿ ਵੀ ਕਿਵੇਂ ਨਾ ਕਿਵੇਂ ਨਿੱਕੀ ਮੋਟੀ ਜਿਹੜੀ ਪ੍ਰੋਬਲਮਸ ਆਉਂਦੀਆਂ ਤੇ ਸਾਡਾ ਟਾਰਗੇਟ ਇਹ ਗੋਲ ਇਹ ਹੋਵੇ ਕਿ ਸਾਡਾ ਮਾਈਂਡ ਸੈੱਟ ਉਸ ਗੋਲ ਨੂੰ ਅਚੀਵ ਕਰਨ ਦੇ ਲਈ ਹੋਵੇ ਕਿ ਸਾਡੇ ਰਿਸ਼ਤੇ ਨਾ ਸਾਡੇ ਤੋਂ ਕਿਤੇ ਜਾਣ, ਜਿਨ੍ਹਾਂ ਦੇ ਨਾਲ ਅਸੀਂ ਜੰਮੇ ਪਲੇ ਵੱਡੇ ਹੋਏ ਹਾਂ, ਸਾਡੇ ਮਾਂ ਪਿਓ, ਫਿਰ ਬੱਚੇ ਹੁੰਦੇ, ਫਿਰ ਹੋਰ ਰਿਸ਼ਤੇਦਾਰ ਤੇ ਯਾਰ ਦੋਸਤ ਮਿੱਤਰ ਮਿਲਦੇ ਆ।
ਹਾਂਜੀ ਹਮ
ਮੈਨੂੰ ਬਹੁਤ ਸੋਹਣਾ ਲੱਗਿਆ ਗੋਲ ਇਹ। ਸੋ ਗੋਲ ਦੀ ਗੱਲ ਕਰਦੇ ਹਾਂ ਆਸੇ ਪਾਸੇ ਦੀ। ਸੁਪ੍ਰੀਤ, ਇਹਦੇ 'ਚ ਕਿਹੜੀਆਂ ਚੀਜ਼ਾਂ ਅਫੈਕਟ ਕਰਦੀਆਂ?
ਹਮ
ਜਿਵੇਂ ਆਪਾਂ ਕਹਿ ਦਿੰਦੇ ਕਿ ਵੀ ਚਾਹੇ ਤੁਸੀਂ ਗੋਲ ਮੰਨ ਲਓ ਤੁਸੀਂ ਮਟੀਰੀਅਲਿਸਟਿਕ ਹੀ ਰੱਖ ਲਿਆ, ਤੇ ਉਹਦੇ 'ਚ ਸੁਸਾਇਟੀ ਦਾ ਕੀ ਰੋਲ ਵੇਖਦੇ ਆ ਤੁਸੀਂ ਆਸੇ-ਪਾਸੇ ਜਿਹੜੇ ਆ ਆਪਣੇ ਰਿਸ਼ਤੇ ਨਾਤੇ?
ਹਾਂਜੀ, ਸੁਸਾਇਟੀ ਦਾ ਸਭ ਤੋਂ ਵੱਡਾ ਰੋਲ ਹੁੰਦਾ ਗਾ ਆਪਣੀ ਸਕਸੈਸ ਦੇ ਵਿੱਚ। ਤੁਸੀਂ ਕਿਹਦੇ ਨਾਲ ਟਾਈਮ ਸਪੈਂਡ ਕਰਦੇ ਆ, it really matters. You are the average of the five people you spend the most time with, ਹਨਾ। ਜਿਹੜੇ ਪੰਜ ਲੋਕਾਂ ਨਾਲ ਤੁਸੀਂ ਸਭ ਤੋਂ ਵੱਧ ਟਾਈਮ ਸਪੈਂਡ ਕਰੋਗੇ, ਉਹਨਾਂ ਨੇ ਤੁਹਾਨੂੰ ਇਨਫਲੂਐਂਸ ਕਰਨਾ ਹੀ ਕਰਨਾ ਗਾ। ਅਨਇੰਟੈਂਸ਼ਨਲੀ, ਇੰਟੈਂਸ਼ਨਲੀ, ਥੋੜਾ ਬਹੁਤ ਇਨਫਲੂਐਂਸ ਕਰਨਾ ਹੀ ਆ।
ਹੂੰ ਹੂੰ
um, ਤੇ ਅਕਸਰ ਅਸੀਂ ਸੁਸਾਇਟੀ ਨੂੰ ਲਾਈਟਲੀ ਲੈ ਜਾਂਦੇ ਆ, ਹਨਾ, ਵੀ um, ਚੱਲ ਕੋਈ ਨਾ, ਚੰਗੇ ਆ ਤੇ ਵਧੀਆ ਗਾ ਮੇਰੇ ਲਈ, ਹਨਾ, ਮੈਨੂੰ ਤਾਂ ਨਹੀਂ ਕੁਛ ਕੀਤਾ ਗਾ, ਚਾਹੇ ਉਹ ਬਾਹਰ ਜਿਹੜਾ ਕੁਛ ਮਰਜ਼ੀ ਕਰਦੇ ਹੋਣ ਸਰਕਲ ਤੋਂ।
ਹੂੰ
ਅਸੀਂ ਐਂ ਸੋਚ ਲੈਂਦੇ ਵੀ ਕੋਈ ਨਾ, ਮੈਨੂੰ ਪਤਾ ਮੈਂ ਸਹੀ ਆ ਤਾਂ ਕੁਛ ਨਹੀਂ ਹੋ ਸਕਦਾ। ਹਾਲਾਂਕਿ ਕੁਛ ਐਕਸਟੈਂਟ ਤਾਂ ਇਹ ਸਹੀ ਆ, ਪਰ a lot of the times ਅਸੀਂ ਇਨਫਲੂਐਂਸ ਹੋ ਰਹੇ ਹੁੰਦੇ ਆ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ। ਜਦੋਂ ਤਾਈਂ ਲੇਟ ਹੋ ਜਾਂਦਾ ਜਾਂ ਬਾਹਲਾ ਉਹ ਚੀਜ਼ ਦਿਖਣ ਲੱਗ ਜਾਂਦੀ ਆ, ਉਦੋਂ ਤਾਈਂ ਸਾਨੂੰ ਅਹਿਸਾਸ ਹੁੰਦਾ ਗਾ।
ਹੂੰ ਹੂੰ
ਜੇ ਤੁਹਾਡਾ ਬੱਚਾ ਅ ਗਰੁੱਪ ਆਫ ਫਰੈਂਡਸ ਨਾਲ ਹੈਂਗ ਆਊਟ ਕਰਦਾ ਗਾ ਜਿਹੜਾ ਤੁਹਾਨੂੰ ਨਾਟ ਸੋ ਵਧੀਆ ਲੱਗਦਾ ਗਾ, ਤੁਹਾਨੂੰ ਐਂ ਲੱਗਦਾ ਇਹ ਇਹਨੂੰ ਹਾਂਜੀ, ਬੈਡ ਕੰਪਨੀ ਆ, ਤਾਂ ਤੁਸੀਂ ਉਹਨੂੰ ਰੋਕਦੇ ਆ, ਹਨਾ, ਵੀ ਉਹ ਨਾ ਜਾਵੇ ਉਸ ਡਾਇਰੈਕਸ਼ਨ ਵੱਲ।
ਬੈਡ ਕੰਪਨੀ। ਹੂੰ
ਪਰ ਇਹੀ ਜੇ ਜਦੋਂ ਆਪਾਂ ਵੱਡੇ ਹੋ ਜਾਂਦੇ ਹਾਂ, ਅਸੀਂ ਅਕਸਰ ਇਹ ਚੀਜ਼ਾਂ ਲਾਈਟਲੀ ਲੈ ਜਾਂਦੇ ਹਾਂ ਵੀ ਮੇਰੇ ਕੋਲ ਇੰਨਾ ਐਕਸਪੀਰੀਅੰਸ ਹੈ, ਮੈਨੂੰ ਪਤਾ ਮੇਰੇ ਲਈ ਕੀ ਚੰਗਾ ਮਾੜਾ, ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਵੀ ਤੁਹਾਨੂੰ ਤੁਹਾਡੀ ਲਾਈਫ ਦੇ ਵਿੱਚ ਇਹੋ ਜਿਹੇ ਇੰਟਰੈਕਸ਼ਨਸ, ਇਹੋ ਜਿਹੇ ਲੋਕ ਆ ਜਾਂਦੇ ਆ ਜਿਹੜੇ ਤੁਹਾਨੂੰ ਇਨਫਲੂਐਂਸ ਕਰਦੇ ਆ in a not so good way, ਹਨਾ।
ਹੂੰ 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 ਹੂੰ
ਤੇ ਇਸੇ ਕਰਕੇ ਜਿਹੜੇ ਲੋਕਾਂ ਨਾਲ ਤੁਸੀਂ ਟਾਈਮ ਸਪੈਂਡ ਕਰਦੇ ਆ, it really matters, ਹਨਾ। ਤੁਹਾਡੇ ਸਰਕਲ ਤੁਹਾਡੀ ਰਿਲੇਸ਼ਨਸ਼ਿਪਸ ਨੂੰ ਇਫੈਕਟ ਕਰਦੇ ਆ, ਹਰ ਇੱਕ ਤਰ੍ਹਾਂ ਤੁਹਾਡੇ ਗੋਲਸ ਨੂੰ ਗੋਲਸ ਤਾਈਂ ਤੁਹਾਨੂੰ ਪਹੁੰਚਣ ਲਈ ਇਫੈਕਟ ਕਰਦੇ ਆ। ਤੇ ਅਕਸਰ ਅਸੀਂ ਜਸਟ because ਕੋਈ ਥੋੜ੍ਹੇ ਜਿਹਾ ਨਾਈਸਲੀ ਸਾਡੇ ਨਾਲ ਇੰਟਰੈਕਟ ਕਰਦਾ ਗਾ, ਬੋਲਦਾ ਗਾ, ਅਸੀਂ ਕਹਿ ਦਿੰਦੇ ਆ ਵੀ ਇਹ ਵਧੀਆ ਬੰਦਾ ਗਾ, ਹਨਾ।
ਹੂੰ
ਪਰ not everyone who is nice deserves you and not everyone who is nice you should be friends with ਜਾਂ close relationship ਦੇ ਵਿੱਚ, ਕਿਉਂਕਿ ਹਰ ਇੱਕ ਨਾਈਸ ਬੰਦਾ, ਦੁਨੀਆ ਤੇ ਬਹੁਤ ਨਾਈਸ ਬੰਦੇ ਤੁਰੇ ਫਿਰਦੇ ਆ, ਹਨਾ, ਪਰ ਆਪਾਂ ਹਰ ਬੰਦੇ ਨਾਲ ਇੱਕ ਪਰਸਿਊ ਨਹੀਂ ਕਰ ਸਕਦੇ ਕਿ ਕੋਈ ਇੰਟਰੈਕਸ਼ਨ ਕਲੋਸ, ਉਹਨਾਂ ਨੂੰ ਜਾਣ ਨਹੀਂ ਸਕਦੇ ਕਿ।
ਹੂੰ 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 ਹੂੰ
ਬਟ I honestly believe ਜਿਹੜੇ ਦੋ ਫੈਕਟਰਸ ਹੋਣੇ ਚਾਹੀਦੇ ਆ, ਜਿਹੜੇ ਤੁਹਾਨੂੰ ਦੇਖਣੇ ਚਾਹੀਦੇ ਆ ਇੱਕ ਫਰੈਂਡਸ਼ਿਪ ਜਾਂ ਇੱਕ ਰਿਲੇਸ਼ਨਸ਼ਿਪ ਪਰਸਿਊ ਕਰਨ ਲਈ, ਬਿਲੀਫਸ ਤੇ ਵੈਲਿਊਜ਼, ਹਨਾ।
ਹੂੰ
ਕਿਉਂਕਿ ਜਿਹੜੇ ਬੰਦੇ ਦੇ ਤੁਹਾਡੇ ਨਾਲ ਬਿਲੀਫਸ ਤੇ ਵੈਲਿਊਜ਼ ਅਲਾਈਨ ਕਰਦੇ ਆ, ਉਹਨੇ ਤੁਹਾਨੂੰ ਬਹੁਤ ਕੁਝ ਦੇਣਾ ਗਾ। ਉਹ ਤੁਹਾਨੂੰ ਸਿਖਾਊਗਾ, ਤੁਹਾਡੇ ਨਾਲ ਹੱਸੂਗਾ ਵੀ, ਤੁਸੀਂ ਖਾ ਪੀ ਵੀ ਸਕਦੇ ਹੋ ਉਹਨਾਂ ਵਧੀਆ, ਤੇ ਉਹਨੇ ਤੁਹਾਨੂੰ ਸਿਰਫ ਪੋਜ਼ਿਟਿਵਿਟੀ ਦੇਣੀ ਹੈ, ਤੁਹਾਨੂੰ ਇੱਕ ਚੰਗੇ ਰਾਹ ਵੱਲ ਤੋਰਨਾ ਗਾ।
ਹੂੰ ਹੂੰ ਹੂੰ
ਵੇਅਰਐਜ਼ ਜਿਹਦੀ ਤੁਹਾਡੇ ਨਾਲ ਵਿਊਜ਼ ਤੇ ਵੈਲਿਊਜ਼ ਅਲਾਈਨ ਨਹੀਂ ਕਰਦੇ, ਹਾਲਾਂਕਿ ਉਹ ਚੰਗਾ ਬੰਦਾ ਹੋਊਗਾ, ਉਹਨੇ ਤੁਹਾਨੂੰ ਤੁਹਾਡੇ ਮਕਸਦ ਤੋਂ, ਤੁਹਾਡੀ ਜ਼ਿੰਦਗੀ ਦੇ ਜਿਹੜੇ ਸਕੂਨ ਤੋਂ ਆ, ਉਹਦੇ ਤੋਂ ਦੂਰ ਕਰਨਾ ਗਾ।
ਹੂੰ ਹੂੰ
ਸੋ it really matters ਵੀ ਤੁਹਾਡੇ ਵਿਊਜ਼ ਤੇ ਵੈਲਿਊਜ਼ ਅਲਾਈਨ ਕਰਦੇ ਆ ਕਿ ਨਹੀਂ। ਤੇ ਚਾਹੇ ਹਰ ਇੱਕ ਰਿਸ਼ਤਾ ਨਫਾ ਨੁਕਸਾਨ ਲਈ ਨਹੀਂ ਹੁੰਦਾ ਗਾ, ਕੋਈ ਫਾਇਦਾ ਨਹੀਂ ਹਰ ਇੱਕ ਰਿਸ਼ਤੇ 'ਚੋਂ ਦੇਖਣਾ ਚਾਹੀਦਾ ਗਾ, ਪਰ I believe every interaction has a positive purpose. ਹਰ ਇੱਕ ਇੰਟਰੈਕਸ਼ਨ ਦੀ ਕੋਈ ਨਾ ਕੋਈ ਪੋਜ਼ਿਟਿਵ ਚੀਜ਼ ਤੁਹਾਨੂੰ ਉਹ 'ਚੋਂ ਕੱਢਣੀ ਆਉਣੀ ਚਾਹੀਦੀ ਆ।
ਹੂੰ ਹੂੰ
ਚਾਹੇ ਉਹ ਹੱਸ ਤੁਸੀਂ ਉਹਨਾਂ ਨਾਲ ਹੱਸਦੇ ਬਹਿੰਦੇ ਆ, ਚਾਹੇ ਤੁਹਾਨੂੰ ਤੁਹਾਡੀਆਂ ਮੈਮਰੀਜ਼ ਬਣੀਆਂ ਵਾ, ਚਾਹੇ ਤੁਸੀਂ ਉਹਨਾਂ ਤੋਂ ਸਿੱਖਦੇ ਆ, ਪਰ ਪੋਜ਼ਿਟਿਵ ਇੰਪੈਕਟ ਪੈਣਾ ਚਾਹੀਦਾ ਗਾ।
ਬਿਲਕੁਲ। ਹੂੰ ਹੂੰ
ਕੋਈ ਆਏਂ ਨਹੀਂ ਵੀ ਤੁਹਾਨੂੰ ਨੈਗੇਟਿਵ ਰਾਹ ਵੱਲ ਲੈ ਕੇ ਜਾਂਦਾ ਗਾ।
ਬਹੁਤ ਮੇਰੇ ਕਾਫੀ ਸਵਾਲਾਂ ਦੇ ਜਿਹੜੇ ਆਨਸਰ ਨਾ ਸੁਪ੍ਰੀਤ ਨੇ ਬੜੇ ਕੰਪੈਕਟ ਜੇ ਇੱਕ ਜੇ ਆਪਾਂ ਕਹੀਏ ਕਿ ਅ, ਇੱਕ ਗੱਲਬਾਤ ਦੇ ਵਿੱਚ ਕਾਫੀ ਚੀਜ਼ਾਂ ਕਲੀਅਰ ਹੋ ਗਈਆਂ। ਅ, ਸੁਪ੍ਰੀਤ, ਤਾਂ ਮੇਰੇ ਕੋਲ ਕੁਐਸਚਨ ਨਹੀਂ ਕੋਈ ਹੈਗਾ ਕਿਦਾਂ ਦਾ ਕੋਈ ਵੀ, ਪਰ ਜਿਹੜੀਆਂ ਚੀਜ਼ਾਂ ਤੇ ਜਿਹੜੀਆਂ ਤੁਸੀਂ ਕਹੀਆਂ ਉਹਨਾਂ ਚੋਂ ਮੈਂ ਜੇ ਅਰਕ ਕੱਢਾਂ, ਜਿਹਨੂੰ ਐਕਸਟ੍ਰੈਕਟ ਕਹਿੰਦੇ ਆ, ਵੀ ਆ ਮੈਂ ਜੇ ਉਹ ਦੋ ਨੁਕਤੇ 'ਚ ਵੇਖਾਂ ਉਹਦੇ 'ਚ, ਤੇ ਉਹ ਦਿਸ ਰਿਹਾ ਕਿ ਜਿੱਦਾਂ ਬੱਚੇ ਵੱਡੇ ਹੁੰਦੇ ਆ, ਉਹਨਾਂ ਨੂੰ ਦੱਸਣਾ ਜ਼ਰੂਰੀ ਨਹੀਂ ਹੁੰਦਾ ਕਿ ਕਿ ਵੀ ਤੁਸੀਂ ਕਿੱਦਾਂ ਦੀ ਸੁਸਾਇਟੀ ਦੇ ਵਿੱਚ ਫਰੈਂਡ ਬਣਾਉਣੇ ਆ, ਕਿੱਦਾਂ ਦੇ ਲਾਈਨ ਦੇ ਵਿੱਚ ਤੁਸੀਂ ਬਿਜ਼ਨਸ ਕਿਸੇ ਨਾਲ ਜਾਂ ਸ਼ੇਅਰਿੰਗ ਕਰਨੀ ਆ।
ਹਮਮ ਹਾਂਜੀ ਹਮਮ ਹਾਂਜੀ
ਸੋ ਉਹ ਡਿਸਾਈਡ ਕਰਦਾ ਉਹਨਾਂ ਦਾ ਮਾਈਂਡ ਸੈਟ ਕਿ ਅ, ਅਸੀਂ ਇਹਨਾਂ ਦੋਸਤਾਂ ਦੇ ਨਾਲ ਅਸੀਂ ਕੰਫਰਟੇਬਲ ਹੈਗੇ ਆ ਹੈਂਗ ਆਊਟ ਕਰਨ ਵਾਸਤੇ, ਇਹਨਾਂ ਦੋਸਤਾਂ ਦੇ ਨਾਲ ਜਾਂ ਇਹਨਾਂ ਲੋਕਾਂ ਦੇ ਨਾਲ ਅਸੀਂ ਬਿਜ਼ਨਸ ਦੇ ਵਿੱਚ ਸਾਂਝ ਪਾ ਸਕਦੇ ਹਾਂ ਜਾਂ ਜੌਬ ਕਰ ਸਕਦੇ ਹਾਂ ਜਾਂ ਕਲੀਗ ਬਣ ਸਕਦੇ ਹਾਂ।
ਯੈਸ ਹਮਮ ਹਾਂਜੀ ਹਮਮ ਹਾਂਜੀ। ਹਾਂ ਹਾਂ
ਸੋ ਕਈ ਵਾਰੀ ਇਹ ਹੁੰਦਾ ਕਿ ਵੀ ਗਲਤ ਬੰਦਾ ਗਲਤ ਲਾਈਨ 'ਚ ਨਹੀਂ ਆਪਾਂ ਕਹਿ ਸਕਦੇ ਬਿਜ਼ਨਸ ਦੇ ਵਿੱਚ। ਜੇ ਆਪਾਂ ਐਗਜ਼ਾਮਪਲ ਦਈਏ ਇੱਕ, ਚਲੋ ਮੇਰੀ ਪਰਸਨਲ ਐਗਜ਼ਾਮਪਲ ਕਿਸੇ ਦੋਸਤ ਦੀ ਆ ਗਈ ਆ, ਇੱਕ ਆਰਟ ਦੀ ਲਾਈਨ ਆ, ਉਹ ਇੱਕ ਬਿਜ਼ਨਸ ਦੇ ਵਿੱਚ ਕੰਮ ਕਰ ਰਿਹਾ, ਉਹਨੂੰ ਜਿਹੜੀ ਆਰਟ ਦੀ ਲਾਈਨ ਉਹਦੀ ਭੁੱਖ ਆ, ਅੰਦਰਲਾ ਗੋਲ ਆ, ਉਹਦਾ ਮਾਈਂਡ ਸੈਟ ਆ, ਜਿਹੜਾ ਆਪਾਂ ਸਟਾਰਟ ਕੀਤਾ ਸ਼ਬਦ, ਤੇ ਉਹਨੂੰ ਉਹਦੀ ਜਿਹੜੀ ਕੰਮ ਦੀ ਲਾਈਨ ਆ, ਉਹ ਉਹਨੂੰ ਡਿਸਟਰੈਕਟ ਕਰਕੇ ਕਹਿ ਰਹੀ ਹੈ ਕਿ ਵੀ ਤੂੰ ਇੱਧਰ ਨਹੀਂ ਜਾਣਾਗਾ, ਤੂੰ ਹੋਰ ਵਧਾ ਬਿਜ਼ਨਸ, ਅੱਗੇ ਵਧਾ।
ਹਮਮ ਹਾਂਜੀ ਹਮਮ ਯਾ ਹਾਂ ਹੂੰ ਹਾਂਜੀ ਹਾਂ
ਤੇ ਇਹ ਸੁਸਾਇਟੀ ਨੂੰ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਬੰਦਾ ਕਿਤੇ ਨਾ ਕਿਤੇ ਤਾਂ ਬੈਠ ਕੇ ਸੋਚੂ?
ਹਾਂਜੀ ਇਵੈਲੂਏਸ਼ਨ।
ਸੈਲਫ ਐਵੋਲੂਸ਼ਨ।
ਹਾਂਜੀ, ਪਰ ਇਹ ਜਿਵੇਂ ਤੁਸੀਂ ਗੱਲ ਕੀਤੀ ਵੀ ਉਹ ਅਲੱਗ ਫੀਲਡ 'ਚ ਆ, ਹਨਾ, ਨਾਟ ਨੈਸੈਸਰਲੀ ਵੀ ਮਾੜੇ ਬੰਦਿਆਂ ਨਾਲ ਐਸੋਸੀਏਟਡ ਆ, ਵੀ ਉਹਨਾਂ ਦਾ ਫੀਲਡ, ਉਹਨਾਂ ਦਾ ਮਕਸਦ ਜ਼ਿੰਦਗੀ ਦਾ ਉਹ ਹੋਰ ਚਾਹੁੰਦੇ ਆ, ਪੈਸ਼ਨ ਹੋਰ ਚੀਜ਼ ਦਾ, ਪਰ ਉਹ ਹੋਰ ਕਿਤੇ ਅੜੇ ਪਏ ਆ।
ਹੂੰ ਹੂੰ ਹੂੰ
ਤਾਂ ਪਰ ਉਹਨਾਂ ਨੂੰ ਉਨ ਬਿਜ਼ਨਸ ਵਾਲੇ ਲੋਕਾਂ ਤੋਂ ਓਨੀ ਚੀਜ਼, ਓਨੀ ਲਰਨਿੰਗਸ, ਸਿੱਖਿਆਵਾਂ ਨਹੀਂ ਮਿਲਣੀਆਂ ਜਿੰਨੀ ਉਹੋ ਜਿਹੇ ਆਰਟ ਵਾਲੇ ਲੋਕਾਂ ਨਾਲ ਇੰਟਰੈਕਟ ਕਰਨ ਮਿਲਣ, ਹਨਾ।
ਹੂੰ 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 ਹੂੰ
ਉਵੇਂ that's why it's very important to expose yourself to people who are better than you. ਜੇ ਤੁਸੀਂ um, ਚਾਹੇ ਤੁਹਾਡਾ ਆਲੇ ਦੁਆਲੇ ਦਾ ਮਾਹੌਲ ਕਿੰਨਾ ਵੀ ਚੰਗਾ ਕਿਉਂ ਨਾ ਹੋਵੇ, ਜੇ ਤੁਸੀਂ ਇੱਕ ਸਰਟਨ ਲੈਵਲ ਤਾਈਂ ਪਹੁੰਚਣਾ ਚਾਹੁੰਦੇ ਆ, ਸਰਟਨ ਤਰ੍ਹਾਂ ਦੀ ਤਰੱਕੀ ਕਰਨਾ ਚਾਹੁੰਦੇ ਆ, ਆਪਦੇ ਤੋਂ ਵਧੀਆ ਲੋਕਾਂ ਨਾਲ ਉੱਠਣਾ ਬਹਿਣਾ ਬਹੁਤ ਜ਼ਰੂਰੀ ਆ, ਹਨਾ, ਐਵਰੇਜ ਤੋਂ ਅਬਵ ਲੋਕਾਂ ਨਾਲ, ਜਿੰਨਾ ਤੋਂ ਤੁਹਾਨੂੰ ਸਿੱਖਣ ਨੂੰ ਬਹੁਤ ਕੁਝ ਮਿਲ ਸਕੇ।
ਹੂੰ ਹੂੰ
ਕਿਉਂਕਿ ਜਿਹੜਾ ਤੁਹਾਡਾ ਆਲੇ ਦੁਆਲੇ ਵਾਲਾ ਮਾਹੌਲ ਆ, ਉਹਨੇ ਤਾਂ ਤੁਹਾਨੂੰ ਕਹੀ ਜਾਣਾ ਵੀ ਤੁਸੀਂ ਬਹੁਤ ਵਧੀਆ ਕਰ ਰਹੇ ਆ, ਹਨਾ, ਕਿਉਂਕਿ ਉਹਨਾਂ ਨੇ ਉਹੋ ਜਿਹੀ ਉਹ ਫੀਲਡ ਦੇਖਿਆ ਨਹੀਂ ਹਜੇ, ਉਹਨਾਂ ਨੇ ਉਹ ਲੈਵਲ ਦੀ ਤਰੱਕੀ ਦੇਖੀ ਨਹੀਂ ਗੀ ਪਰਸਨਲੀ ਜਿੰਨੀ ਅਮ, ਹੁੰਦੀ ਆ ਉਸ ਫੀਲਡ 'ਚ ਜਾਂ ਜਿੰਨੀ ਤੁਹਾਨੂੰ ਚਾਹੀਦੀ ਹੈ, ਜਿਹੜੇ ਸਕਿੱਲਸ ਤੁਹਾਨੂੰ ਚਾਹੀਦੇ ਉੱਥੋਂ ਤਾਈਂ ਪਹੁੰਚਣ ਲਈ।
ਹੂੰ ਹੂੰ
ਉਹਨਾਂ ਨੇ ਤਾਂ ਤੁਹਾਨੂੰ ਥੰਬਸ ਅਪ ਹੀ ਦੇਣੇ ਆ, ਹਨਾ।
ਹੂੰ
ਪਰ ਇਹੀ ਜੇ ਤੁਸੀਂ ਆਪਦੇ ਤੋਂ ਵਧੀਆ ਲੋਕਾਂ ਨਾਲ ਬੈਠੋਗੇ, ਭਾਵੇਂ ਤੁਸੀਂ ਪਹਿਲਾਂ ਕੰਮ ਅਨਕੰਫਰਟੇਬਲ ਹੋਵੋਗੇ ਕਿਉਂਕਿ ਉਹ ਤੁਹਾਡੇ ਤੋਂ ਵਧੀਆ ਹੈਗਾ, ਹਨਾ, ਤੇ ਤੁਹਾਨੂੰ ਉੱਥੋਂ ਜ਼ੀਰੋ ਤੋਂ ਸ਼ੁਰੂ ਕਰਨਾ ਪਊਗਾ, ਹਨਾ, ਕੰਪੇਅਰ ਟੂ ਉਹ ਇੰਨੇ ਐਕਸਪੀਰੀਅੰਸ ਨਾਲ, ਪਰ ਉਹੀ ਚੀਜ਼ ਨੇ ਤੁਹਾਨੂੰ ਅੱਗੇ ਵਧਾਉਣਾ। ਅਨਕੰਫਰਟ 'ਚੋਂ ਹੀ ਸਕਸੈਸ ਨਿਕਲਦੀ ਆ, ਆਪਦੀਆਂ ਬਾਊਂਡਰੀਜ਼ ਕ੍ਰਾਸ ਕਰਕੇ, boundaries and as in not values, ਪਰ ਬਾਊਂਡਰੀਜ਼ ਐਜ਼ ਇਨ ਤੁਹਾਡਾ ਕੰਫਰਟ ਜ਼ੋਨ, ਹਨਾ।
ਹੂੰ ਹੂੰ
ਉਹ ਚੋਂ ਬਾਹਰ ਨਿਕਲੋਗੇ ਤਾਂ ਹੀ ਤੁਹਾਨੂੰ ਸਕਿੱਲਸ ਮਿਲਣਗੇ, ਕੌਨਫੀਡੈਂਸ ਮਿਲੂਗੀ, ਹੋਰ ਅੱਗੇ ਵਧਣ ਦੇ ਤੁਸੀਂ ਕੇਪੇਬਲ ਹੋਵੋਗੇ।
ਬੈਸਟ ਐਗਜ਼ਾਮਪਲ ਹੈ ਜੀ। ਆਪਾਂ ਅ, ਦੋਸਤੋ ਅ, ਜਿਹੜੀ ਚੀਜ਼ ਦੇਖਦੇ ਹਾਂ ਨਾ ਕਿ ਵੀ ਹਰ ਇੱਕ ਚੀਜ਼ ਹਰ ਇੱਕ ਤੇ ਅਪਲਾਈ ਨਹੀਂ ਹੁੰਦੀ। ਹਰ ਇੱਕ ਫੈਮਿਲੀ ਦੀ ਅੱਡ ਅੱਡ ਲਾਈਫ ਜਿਉਣ ਦਾ ਸਟਾਈਲ, ਉਹਨਾਂ ਦੀ ਬੈਕਗ੍ਰਾਉਂਡ ਕਿੱਦਾਂ ਦੀ, ਉਹਨਾਂ ਦੇ ਫਿਊਚਰ ਦੇ ਗੋਲ ਕਿੱਦਾਂ ਦੇ ਆ। ਅ, ਸੁਪ੍ਰੀਤ, ਆਪਾਂ ਹਮੇਸ਼ਾ ਹੀ ਦੇਖਦੇ ਹਾਂ ਕਿ ਵੀ ਕਿਸੇ ਨੂੰ ਵੇਖ ਕੇ ਆਪਾਂ ਕਹਿ ਦਿੰਦੇ ਹਾਂ, ਉਹ ਫਲਾਣੇ ਦਾ ਬੱਚਾ ਇੰਨਾ ਫਸਟ ਆਇਆ, ਉਹ ਸਪੋਰਟਸ ਦੇ ਵਿੱਚ ਇੰਨਾ, ਉਹ ਟੈਕਨੋਲੋਜੀ ਦੇ ਵਿੱਚ ਇੰਨਾ।
ਹਾਂਜੀ ਹੂੰ ਹੂੰ ਹੂੰ
ਸੋ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਬੱਚਿਆਂ 'ਚ ਹੀ ਇਹ ਗੱਲ ਕਰਦੇ ਹਾਂ ਕਿ ਵੀ ਤੁਹਾਡੇ ਇੰਟਰਸਟ ਕੀ ਨੇ, ਹੁਣੇ ਤੋਂ ਬਿਲਡ ਕਰੋ, ਅਸੀਂ ਉਹਨੂੰ ਸਪੋਰਟ ਕਰਾਂਗੇ, ਨਾ ਕਿ ਅਸੀਂ ਕਹੀਏ ਕਿ ਵੀ ਅ, ਉਹ ਦੇਖੋ ਉਹ ਐਗਜ਼ਾਮਪਲ ਬੱਚਿਆਂ ਦੀ ਅਸੀਂ ਲਿਆ ਕੇ ਅੱਗੇ ਰੱਖ ਦਈਏ ਤੇ ਬੱਚੇ ਕਹਿਣ ਅੱਛਾ ਐਵੇਂ ਕਰਨਾ।
ਹਾਂਜੀ ਯੈਸ ਸੋ
ਇਹ ਉਹਨਾਂ ਤੇ ਇੰਪੋਜ਼ ਕੀਤੀ ਚੀਜ਼ ਹੁੰਦੀ ਆ।
ਹੂੰ ਹਾਂਜੀ
ਸੋ ਸਟਾਰਟਿੰਗ ਜੇ ਆਪਾਂ ਜਿਵੇਂ ਕਰਦੇ ਕਿ ਵੀ ਆਪਾਂ ਬਿਜ਼ਨਸ ਲਾਈਨ 'ਚ ਜਾਣਾ ਹੈ, ਚਾਹੇ ਆਪਾਂ ਜੌਬ ਕਰਨੀ ਆ, ਸਟੱਡੀ ਉੱਦਾਂ ਦੀ ਹੁੰਦੀ ਆ, ਸਟੱਡੀ ਨਰਸਰੀ ਤੋਂ ਸ਼ੁਰੂ ਹੋ ਜਾਂਦੀ ਆ, ਤੇ ਜੇ ਜੀਵਨ ਜਾਚ, ਜੀਵਨ ਜਿਉਣਾ ਕਿੱਦਾਂ, ਸਾਡੇ ਗੋਲ ਕਿੱਦਾਂ ਦੇ ਆ, ਸਾਡੀ ਸੈਟੀਸਫੈਕਸ਼ਨ ਕਿਵੇਂ ਹੋਣੀ ਆ, ਉਹ ਵੀ ਸਟਾਰਟਿੰਗ ਤੋਂ ਹੋਣੀ ਚਾਹੀਦੀ ਆ ਤੇ ਬੱਚਿਆਂ ਦੇ ਇੰਟਰਸਟ ਦਾ ਖਿਆਲ ਰੱਖਣਾ ਚਾਹੀਦਾ।
ਹੂੰ ਹਾਂਜੀ ਹਾਂ ਹੂੰ ਹੂੰ ਹਾਂਜੀ ਹੂੰ ਯੈਸ, ਤੇ ਸਾਨੂੰ ਜ਼ਿਆਦਾਤਰ ਸਕੂਲ ਚੋਂ ਨਹੀਂ ਮਿਲਦੀ, ਆਪਾਂ ਨੂੰ ਸਕੂਲ 'ਚ ਫਾਈਨੈਂਸ਼ੀਅਲ ਐਜੂਕੇਸ਼ਨ, ਮਾਈਂਡਸੈਟ ਐਜੂਕੇਸ਼ਨ ਨਹੀਂ ਮਿਲਦੀ।
ਹੂੰ ਹੂੰ
ਇਹ ਘਰੋਂ ਹੀ ਹੋਣੀ ਆ। ਜਿੰਨੀ as parents and as a family ਤੁਸੀਂ ਦੇ ਸਕਦੇ ਆ, ਉਹ ਕੋਈ ਟੀਚਰ ਨਹੀਂ ਬਾਹਰ ਦੇ ਸਕਦਾ ਗਾ।
ਹੂੰ ਗੁੱਡ ਆ, ਮਤਲਬ ਅੱਡੋ ਅੱਡ ਜ਼ਿੰਮੇਵਾਰੀਆਂ ਸੰਭਾਲੋ। ਮੈਥ, ਸਾਇੰਸ ਜਿਹੜੀਆਂ ਉਹ ਟੀਚਰ ਸੰਭਾਲਣਗੇ ਤੇ ਤੁਸੀਂ ਥੋੜ੍ਹੀਆਂ ਜਿਹੀਆਂ ਵੈਲਿਊਜ਼ ਜਿਹੜੀਆਂ ਇਹ ਹੈਗੀਆਂ, ਚਾਹੇ ਉਹ ਵੱਡੇ ਭੈਣ ਭਰਾ, ਚਾਹੇ ਉਹ ਚਾਚੇ ਤਾਏ ਆ ਜਾਂ ਪੇਰੈਂਟਸ ਆਪਣੇ, ਤਾਂ ਓਬਵੀਅਸਲੀ ਉਹਨਾਂ ਦੀ ਪਿਆਰ ਦੀ ਜ਼ਿੰਮੇਵਾਰੀ ਆ। ਸੋ ਸੁਪ੍ਰੀਤ, ਆਪਣੇ ਸਬਜੈਕਟ ਦੇ ਨਾਲ ਕੁਛ ਇੱਦਾਂ ਦਾ ਰਹਿ ਗਿਆ ਹੋਵੇ ਜਾਂ ਆਪਾਂ ਕਵਰ ਕਰਨਾ ਹੋਵੇ?
um ਹਾਂਜੀ ਸਰ, ਆਪਾਂ ਇੱਕ ਚੀਜ਼ ਕਵਰ ਕਰ ਲੈਂਦੇ ਆ ਵੀ ਜਦੋਂ ਆਪਾਂ ਤਰੱਕੀ ਕਰਦੇ ਆ, ਜਦੋਂ ਆਪਣਾ ਇੱਕ ਗੋਲ ਹੁੰਦਾ ਗਾ, ਇੱਕ ਸਰਟਨ ਪੁਆਇੰਟ ਤਾਈਂ ਅਸੀਂ ਜ਼ਿੰਦਗੀ 'ਚ ਪਹੁੰਚਣਾ ਚਾਹੁੰਦੇ ਆ, ਅਕਸਰ ਸਾਡੇ ਆਲੇ ਦੁਆਲੇ ਬਹੁਤ ਸਾਰੀ ਨੋਇਜ਼ ਹੁੰਦੀ ਆ। ਤੇ ਅਕਸਰ ਜਦੋਂ ਆਪਾਂ ਤਰੱਕੀ ਕਰਦੇ ਆ, ਸਟੇਟਸ ਕਮਾਉਂਦੇ ਆ, ਪੈਸਾ ਕਮਾਉਂਦੇ ਆ ਜਾਂ ਇੱਕ ਫੇਮ ਕਮਾਉਂਦੇ ਆ, ਕੰਫਰਟ ਜ਼ੋਨ ਦੇ ਵਿੱਚੋਂ ਬਾਹਰ ਨਿਕਲਦੇ ਆ ਤੇ ਇੱਕ ਤਰ੍ਹਾਂ ਦਾ ਕੌਨਫੀਡੈਂਸ ਕਮਾਉਂਦੇ ਆ, ਉਦੋਂ ਆਪਣੇ ਆਲੇ ਦੁਆਲੇ ਦੀ society a lot of the times question mark ਤੁਹਾਡੇ ਤੇ ਉਠਾਉਣ ਲੱਗ ਜਾਂਦੀਆਂ ਗਾ।
ਹੂੰ ਹੂੰ
ਜਿਵੇਂ ਜਿਹੜੇ ਲੋਕ ਤੁਹਾਨੂੰ ਐਕਸਪੈਕਟ ਨਹੀਂ ਕਰਦੇ ਵੀ ਤੁਸੀਂ ਤਰੱਕੀ ਕਰ ਸਕਦੇ ਆ, ਉਹੀ ਸਭ ਤੋਂ ਪਹਿਲਾਂ ਤੁਹਾਡੇ ਤੇ ਉਂਗਲ ਚੱਕਦੇ ਆ, ਹਨਾ?
ਹੂੰ
ਤੇ ਤੁਹਾਨੂੰ "this is my friend, ਮੇਰਾ ਯਾਰ, ਮੇਰੀ ਸਹੇਲੀ, ਤੋਂ ਇਹ ਆਪਦੇ ਆਪ ਨੂੰ ਕੀ ਸਮਝਦੇ" ਚ ਬਾਹਲੀ ਦੇਰ ਨਹੀਂ ਲੱਗਦੀ। It just takes a it just takes very little confidence and courage ਉੱਥੋਂ ਤਾਈਂ, ਉਸ ਮਕਾਮ ਤਾਈਂ ਤੁਹਾਨੂੰ ਪਹੁੰਚਣ ਲਈ।
ਹੂੰ ਹੂੰ
ਪਰ ਉਦੋਂ ਹੀ ਤੁਹਾਨੂੰ ਰੀਅਲਾਈਜ਼ ਕਰਨਾ ਚਾਹੀਦਾ ਗਾ ਵੀ ਮੇਰਾ ਗੋਲ ਕੀ ਆ, ਹਨਾ, ਤੇ ਇਹ ਸੁਸਾਇਟੀ ਇਹ ਸੁਸਾਇਟੀ ਸ਼ਾਇਦ ਮੇਰੇ ਲਈ ਹੁਣ ਉਹ ਨਹੀਂ ਰਹਿ ਗਈ। ਤੇ ਸਭ ਤੋਂ ਵੱਧ ਬੰਦਾ ਰਿਸ਼ਤੇ ਵੀ ਤੇ ਫਰੈਂਡਸ਼ਿਪਸ ਵੀ ਉਦੋਂ ਹੀ ਗਵਾਉਂਦਾ ਜਦੋਂ ਉਹ ਤਰੱਕੀ ਕਰਨ ਲੱਗ ਜਾਂਦਾ।
ਹੂੰ ਹੂੰ
ਪਰ ਬਹੁਤ ਸੌਖਾ ਗਾ ਇੱਕ ਅਮੀਰ ਹੋਏ, ਨਵੇਂ ਅਮੀਰ ਹੋਏ ਬੰਦੇ ਤੇ ਜਾਂ ਇੱਕ ਜਿਹੜਾ ਬੰਦਾ ਸਕਸੈਸ ਦੀ ਜਰਨੀ ਤੇ ਸਕਸੈਸ ਦੇ ਰੋਡ ਤੇ ਤੁਰਿਆ, ਉਹਦੇ ਤੇ ਇਲਜ਼ਾਮ ਲਾਉਣਾ ਵੀ ਇਹ ਗੋਲ ਓਰੀਐਂਟੇਟਡ ਸੀਗਾ ਜਾਂ ਇਹਦਾ ਨਿਸ਼ਾਨਾ ਪੈਸੇ ਵਾਲਾ ਹੋ ਗਿਆ ਤਾਂ ਇਹ ਉੱਧਰ ਨੂੰ ਚੱਲ ਪਿਆ।
ਹੂੰ
ਪਰ ਅਸੀਂ ਅਕਸਰ ਆਪਦੇ ਆਲੇ ਦੁਆਲੇ ਦੀ ਜਿਹੜੀ ਐਵਰੇਜ ਸੁਸਾਇਟੀ ਹੈ, ਜਿਹੜੀ ਉੱਥੋਂ ਤਾਈਂ ਪਹੁੰਚਣਾ ਚਾਹੁੰਦੀ ਸੀ ਪਰ ਆਪ ਇੰਨਾ ਜੇਰਾ, ਇੰਨਾ ਜਿਗਰਾ ਨਹੀਂ ਇਕੱਠਾ ਕਰ ਸਕੀ ਵੀ ਉਹ ਮਿਹਨਤ ਕਰ ਸਕੀਏ ਤੇ ਉੱਥੋਂ ਤਾਈਂ ਪਹੁੰਚ ਸਕੀਏ।
ਰੱਖ ਸਕੇ ਕਿ ਵੀ ਜਰ ਲਈਏ ਅਸੀਂ। ਹੂੰ ਬਿਲਕੁਲ ਸੁਪ੍ਰੀਤ, ਮਿਹਨਤ ਆਪਣੀ ਹੁੰਦੀ ਆ, ਜਿਹੜੇ ਲੋਕ ਨਹੀਂ ਮਿਹਨਤ ਕਰ ਸਕਦੇ ਉਹਨਾਂ ਦਾ ਆਪਾਂ ਕਹਿ ਦਿੰਦੇ ਵੀ ਸੜਦੇ ਹਨਾ, ਤੇ ਉਹ ਚੀਜ਼ ਡੈਫੀਨੇਟਲੀ ਆਪਾਂ ਹੁਣ ਤੱਕ ਦੇਖਦੇ ਆਏ ਹਾਂ।
ਹਾਂਜੀ।
ਪਰ ਜੇ ਆਪਾਂ ਬਿਜ਼ਨਸ ਜਾਂ ਆਪਣੇ ਗੋਲ ਦੇ ਲਈ ਓਰੀਐਂਟਡ ਹੈਗੇ ਆ ਤਾਂ ਖਿਆਲ ਸਾਨੂੰ ਵੀ ਰੱਖਣਾ ਪੈਣਾ ਆਸੇ-ਪਾਸੇ ਦੇ ਰਿਸ਼ਤਿਆਂ ਦਾ ਕਿ ਵੀ ਉਹ ਨਾ ਵਿਗੜਨ, ਉਹਨਾਂ ਨੂੰ ਵੀ ਕੁਛ ਨਾ ਕੁਛ ਦੱਸਣ ਵਾਸਤੇ, ਸਮਝਾਉਣ ਵਾਸਤੇ ਇਹ ਚੀਜ਼ ਹੋਵੇ ਕਿ ਮੇਰਾ ਮਕਸਦ ਇਹ ਸੀਗਾ, ਇਹਦੇ ਲਈ ਤੁਸੀਂ ਐਵੇਂ ਨਾ ਹੋ ਕਿ ਕਿਸੇ ਟੀਚੇ 'ਤੇ ਪਹੁੰਚ ਰਹੇ ਆ ਤੇ ਤੁਸੀਂ।
ਹਾਂਜੀ। ਹਮ ਯੈਸ ਹਾਂਜੀ। ਹਮ ਹਾਂਜੀ। ਹਮ ਐਟੀਟਿਊਡ ਨਹੀਂ ਬਦਲਣਾ ਚਾਹੀਦਾ ਗਾ।
ਹਾਂ ਬਿਲਕੁਲ, ਦੋਨੇ ਤਰਫਾ ਜਿਹੜਾ ਕੋਆਰਡੀਨੇਸ਼ਨ ਹੈ, ਇਹੀ ਸੁਸਾਇਟੀ ਆ, ਇਹੀ ਮਾਈਂਡਸੈਟ ਆ, ਇਹੀ ਗੋਲ ਆ ਆਪਣਾ ਰੱਖਿਆ ਕਿ ਰਿਲੇਸ਼ਨਸ ਜਿਹੜੇ ਆ ਉਹ ਬਰਕਰਾਰ ਰਹਿਣ।
ਯੈਸ। ਹਮ ਹਮ।
ਦੋਸਤੋ ਬਹੁਤ ਧੰਨਵਾਦ ਤੰਦਰੁਸਤੀਆਂ ਪ੍ਰੋਗਰਾਮ ਦੇ ਵਿੱਚ ਤੁਸੀਂ ਅੱਜ ਇੱਕ ਗੋਲ ਨੂੰ ਅਚੀਵ ਕਰਨ ਵਾਸਤੇ ਮਾਈਂਡਸੈਟ ਦੇ ਵਿੱਚ ਕੀ ਕੀ ਆਪਾਂ ਨੂੰ ਸੋਚਣਾ ਚਾਹੀਦਾ ਤੇ ਕੀ ਕੀ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਉਹਦੇ ਬਾਰੇ ਆਪਾਂ ਗੱਲਬਾਤ ਕੀਤੀ। ਸੁਪ੍ਰੀਤ ਧੰਨਵਾਦ, thank you, ਸਤਿ ਸ਼੍ਰੀ ਅਕਾਲ।